ਨਗਰ ਕੌਂਸਲ ਮਲੇਰਕੋਟਲਾ ਦਾ ਇੱਕ ਨਵਾਂ ਕਾਰਨਾਮਾ ਆਇਆ ਸਾਹਮਣੇ। ਗਲੀ ਦੇ ਵਿੱਚ ਸੀਵਰੇਜ ਦਾ ਕਨੈਕਸ਼ਨ ਤੱਕ ਨਹੀਂ, ਪਰ ਘਰ ਨੂੰ ਆ ਰਿਹਾ ਲਗਾਤਾਰ ਸੀਵਰੇਜ ਦਾ ਬਿੱਲ। ਪੀੜਤ ਜਦੋਂ ਵੀ ਸੀਵਰੇਜ ਦੇ ਕਨੈਕਸ਼ਨ ਖਾਤਰ ਜਾਂ ਨਾਜਾਇਜ਼ ਆ ਰਹੇ ਬਿੱਲ ਖਾਤਰ ਨਗਰ ਕੌਂਸਲ ਜਾਂਦਾ ਹੈ ਤਾਂ ਇੱਕ ਹੀ ਜਵਾਬ ਮਿਲਦਾ ਹੈ, ਅਬਦੁਲ ਹਲੀਮ ਮਿਲਕੋਵੇਲ ਨੂੰ ਜਾ ਕੇ ਮਿਲੋ। ਪੀੜਤ ਮੁਤਾਬਿਕ ਗੱਲ ਹਲੀਮ ਸਾਹਿਬ ਤੱਕ ਜਾਂਦੀ ਹੈ ਹੈ ਤਾਂ ਕਿਹਾ ਜਾਂਦਾ ਹੈ ਕਿ ਇਹ ਕਾਂਗਰਸੀ ਹੈ, ਇਸ ਦਾ ਕਨੈਕਸ਼ਨ ਬਿਲਕੁਲ ਨਹੀਂ ਲਗਾਉਣਾ। ਆਖਿਰ ਕੌਣ ਹੈ ਇਹ ਅਬਦੁਲ ਹਲੀਮ ਜੋ ਭੋਲੀ ਭਾਲੀ ਜਨਤਾ ਤੇ ਇੰਨਾ ਦਬਦਬਾ ਬਣਾ ਕੇ ਰੱਖਦੇ ਹਨ? ਜਦ ਹਲੀਮ ਸਾਹਿਬ ਨੂੰ ਉਹਨਾਂ ਦਾ ਪੱਖ ਸੁਣਨ ਲਈ ਕਾਲਾਂ ਕੀਤੀਆਂ ਗਈਆਂ ਤਾਂ ਉਹਨਾਂ ਨੇ ਫੋਨ ਚੱਕਣਾ ਵੀ ਜ਼ਰੂਰੀ ਨਹੀਂ ਸਮਝਿਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਇੱਕ ਇੱਕ ਹੀ ਆਵਾਜ਼ ਸੀ ਕਿ ਚਾਹੇ ਕਿਸੇ ਨੇ ਸਾਨੂੰ ਵੋਟ ਪਾਈ ਜਾਂ ਨਹੀਂ, ਕੰਮ ਸਭ ਦੇ ਬਰਾਬਰ ਹੋਣਗੇ। ਪਰ ਹਲੀਮ ਸਾਹਿਬ ਸ਼ਾਇਦ ਸਰਕਾਰ ਤੋਂ ਵੀ ਬਾਰੀ ਹੋ ਕੇ ਚੱਲ ਰਹੇ। ਵਾਰਡ ਨੰਬਰ ਤਿੰਨ ਤੋਂ Kapoor patrika ਦੇ ਲਈ ਜਰੀਨ ਖਾਨ ਦੀ ਰਿਪੋਰਟ।
ਹਾਂਜੀ ਸਰ, ਤੁਹਾਡਾ ਕੀ ਮਸਲਾ ਹੈ?
ਸਰ, ਮੈਂ Abdul Rashid son of Muhammad Bashir, Sarod road, ਚਮੜੀਆਂ ਵਾਲਾ ਖੂਹ ਤੋਂ ਰਹਿਣ ਵਾਲਾ। ਮੇਰਾ ਕਲੀਨਿਕ ਹੈ ਹਾਜੀ ਜਾਨੀ ਮਸਜਿਦ ਦੇ ਸਾਹਮਣੇ। ਮੇਰੇ ਘਰ ਦੇ ਆਲੇ ਦੁਆਲੇ ਸਾਰੇ ਸੀਵਰੇਜ ਪੈ ਚੁੱਕਿਆ। ਮੇਰੇ ਘਰ ਦੇ ਸਾਹਮਣੇ ਗਲੀ ਦੇ ਵਿੱਚ ਸੀਵਰੇਜ ਨਹੀਂ ਪੈ ਰਿਹਾ, ਜਦ ਕਿ ਆਲੇ ਦੁਆਲੇ ਸੀਵਰੇਜ ਹੈ। ਮੈਂ ਬਿੱਲ ਵੀ ਭਰ ਚੁੱਕਿਆ। ਸੀਵਰੇਜ ਨਾ ਹੋਣ ਦੇ ਬਾਵਜੂਦ ਵੀ ਮੈਨੂੰ ਬਿੱਲ ਆਈ ਜਾਂਦਾ, ਪਾਣੀ ਦਾ ਵੀ, ਸੀਵਰੇਜ ਦਾ ਵੀ। ਮੈਂ ਬਿੱਲ ਭਰ ਚੁੱਕਿਆ ਹਾਂ, ਫਿਰ ਵੀ ਸੀਵਰੇਜ ਨਹੀਂ ਪਾ ਰਹੇ। ਜਦੋਂ ਮੈਂ ਇਹਨਾਂ ਨੂੰ ਕਿਹਾ ਵੀ ਸੀਵਰੇਜ ਪਾ ਦਿਓ, ਮੈਨੂੰ ਕਹਿੰਦੇ ਤੂੰ ਕਾਂਗਰਸੀ ਆਂ, ਨਹੀਂ ਪਾਣਾ।
ਅੱਛਾ, ਹੁਣ ਤੁਹਾਡਾ ਮਸਲਾ ਕੀ ਹੈ?
ਮਸਲਾ ਇਹ ਹੈ ਜੀ, ਮੈਂ ਕਪੂਰ ਪੱਤਰਕਾਰ ਸਾਹਿਬ ਨੂੰ ਕਹਿ ਰਿਹਾ, ਇਹਨਾਂ ਨੂੰ, ਸਲਮਾਨ ਸਾਹਿਬ ਨੂੰ, ਵੀ ਮੇਰੀ ਹੈਲਪ ਕੀਤੀ ਜਾਵੇ। ਮੈਂ ਇਹਨਾਂ ਦਾ ਬਹੁਤ ਵਧੀਆ ਕੰਮ ਦੇਖ ਰਿਹਾ ਹੁਣ ਤੱਕ। ਇਹਨਾਂ ਨੇ ਜਿਹੜੇ ਵੀ ਕੰਮ ਕਰ ਰਹੇ ਨੇ ਮਲੇਰਕੋਟਲੇ ਦੇ ਵਿੱਚ, ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਨੇ। ਮੈਂ ਇਹਨਾਂ ਤੋਂ ਉਮੀਦ ਕਰਦਾ ਹਾਂ ਵੀ ਮੇਰੀ ਹੈਲਪ ਵਧੀਆ ਤਰੀਕੇ ਨਾਲ ਕਰਨਗੇ, ਮੇਰੀ ਆਵਾਜ਼ ਉਠਾਉਣਗੇ।
ਮੇਰੀ ਆਵਾਜ਼ ਉਠਾਉਣਗੇ। Thank you ਜੀ।